ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਰੋਜ਼ ਅੰਮ੍ਰਿਤ ਵੇਲੇ ਸ੍ਰੀ ਦਸ਼ਮੇਸ਼ ਦਰਬਾਰ ਮੂਸਾ ਵਿਖੇ ਗੁਰੂ ਪਾਤਸ਼ਾਹ ਜੀ ਦੀ ਪਾਵਨ ਬਾਣੀ ਵਿੱਚ ਜਿਨ੍ਹਾਂ ਜਿਨ੍ਹਾਂ ਸਤਿਪੁਰਸ਼ਾਂ ਦਾ ਜ਼ਿਕਰ ਆਇਆ, ਉਹਨਾਂ ਦਾ ਇਤਿਹਾਸ ਕਥਾ ਦੇ ਰੂਪ ਵਿੱਚ ਆਪਾਂ ਸਰਵਣ ਕਰ ਰਹੇ ਹਾਂ। ਕੱਲ੍ਹ ਤੱਕ ਆਪ ਜੀ ਨੇ ਬਾਬਾ ਸੁੰਦਰ ਜੀਆਂ ਦਾ ਜ਼ਿਕਰ, ਇਤਿਹਾਸ, ਸਾਖੀ, ਪ੍ਰਮਾਣ, ਪ੍ਰਸੰਗ ਉਹ ਸਰਵਣ ਕੀਤਾ, ਜਿਨ੍ਹਾਂ ਦੀ ਪਾਵਨ ਬਾਣੀ ਸੱਦ ਰਾਮਕਲੀ ਸੱਦ ਸਤਿਗੁਰੂ ਜੀ ਨੇ ਬੜਾ ਮਾਣ ਬਖਸ਼ਿਆ। ਅੱਜ ਜੋ ਕਥਾ ਆਰੰਭ ਹੋ ਰਹੀ ਹੈ 12 ਤੀਰਥਾਂ ਦੀ ਕਥਾ। ਹਿੰਦੂ ਧਰਮ ਦੇ ਵਿੱਚ ਜਿੱਥੇ 68 ਤੀਰਥਾਂ ਦਾ ਬੜਾ ਮਹਾਤਮ ਹੈ, ਉਥੇ 12 ਤੀਰਥ ਕਿਹੜੇ ਆ, ਉਹਨਾਂ ਦਾ ਕੀ ਇਤਿਹਾਸ ਹੈ, ਇਹ ਆਪਾਂ ਸਾਰੇ ਸਰਵਣ ਕਰੀਏ। ਸੋ ਆਓ ਪਹਿਲਾਂ ਰਸਨਾ ਪਵਿੱਤਰ ਕਰੋ, ਸਤਿਨਾਮ ਵਾਹਿਗੁਰੂ ਜਪ ਕੇ ਮਨ ਬਿਰਤੀ ਇਕਾਗਰ ਕਰਕੇ ਬੋਲੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਗੌਂਡ ਰਾਗ ਵਿੱਚ ਰਵਿਦਾਸ ਭਗਤ ਜੀਆਂ ਦਾ ਬਚਨ ਆਉਂਦਾ ਹੈ, ਜੇ ਉਹ ਦੁਆਦਿਸ ਸਿਲਾ ਪੁਜਾਵੈ, ਜੇ ਉਹ ਕੂਪ ਤਟਾ ਦੇਵਾਵੈ, ਕਰੈ ਨਿੰਦ ਸਭ ਬਿਰਥਾ ਜਾਵੈ। ਭਗਤ ਰਵਿਦਾਸ ਜੀ ਫਰਮਾਨ ਕਰਦੇ ਐ, ਜੇ ਕੋਈ 12 ਤੀਰਥਾਂ ਤੇ ਜਾ ਕੇ ਪੂਜਾ ਕਰਦਾ ਹੈ ਤੇ ਜੇਕਰ ਉਹ ਫਿਰ ਨਿੰਦਿਆ ਕਰਦਾ ਹੋਵੇ ਤਾਂ ਉਸ ਦਾ ਸਾਰਾ ਫਲ ਬਿਰਥਾ ਚਲਿਆ ਜਾਂਦਾ ਹੈ। ਨਿੰਦਾ ਕਰਨਾ ਠੀਕ ਨਹੀਂ। ਗੁਰੂ ਘਰ ਵਿੱਚ ਨਿੰਦਾ ਨੂੰ ਬਹੁਤ ਹੀ ਮਾੜਾ ਮੰਨਿਆ ਜਾਂਦਾ ਹੈ। ਪਰ ਸਭ ਤੋਂ ਜ਼ਰੂਰੀ ਅਰਥ ਜੋ ਹੈ ਉਹ ਇਹ ਕਿ 12 ਤੀਰਥ ਨੇ ਜਿਨ੍ਹਾਂ ਦੀ ਪੂਜਾ ਹੁੰਦੀ ਹੈ। ਪੁਰਾਣਾਂ ਦੇ ਅਨੁਸਾਰ ਉਹਨਾਂ 12 ਤੀਰਥਾਂ ਦੀ ਆਓ ਆਪਾਂ ਕਥਾ ਸਰਵਣ ਕਰੀਏ। ਇਹ ਜੋ 12 ਤੀਰਥ ਹਨ, ਇਹਨਾਂ ਤੀਰਥਾਂ ਉੱਤੇ ਭਗਵਾਨ ਸ਼ੰਕਰ ਲਿੰਗ ਰੂਪ ਦੇ ਵਿੱਚ ਵਿਰਾਜਮਾਨ ਹਨ। ਲਿੰਗ ਦਾ ਅਰਥ ਸਾਧ ਸੰਗਤ ਜੀ ਚਿੰਨ੍ਹ ਹੁੰਦਾ ਹੈ। ਲਿੰਗ ਦਾ ਅਰਥ ਚਿੰਨ੍ਹ ਹੁੰਦਾ ਹੈ, ਚਿੰਨ੍ਹ।
ਤੇ ਇਹਨਾਂ ਦੀ ਪੂਜਾ ਹੁੰਦੀ ਹੈ। ਸਾਰੇ ਲਿੰਗ ਸਿਲ ਮੂਰਤੀਮਾਨ ਹਨ। ਸਿਲ ਕਹਿੰਦੇ ਆ ਪੱਥਰ ਨੂੰ, ਪੱਥਰ ਦੇ ਬਣੇ ਹੋਏ ਹਨ। ਇਹਨਾਂ ਤੀਰਥਾਂ ਦੀ ਲੋਕੀ ਯਾਤਰਾ ਕਰਦੇ ਐ, ਮੇਲੇ ਲੱਗਦੇ ਐ, ਸ਼ਰਧਾਲੂਆਂ ਦੀਆਂ ਸ਼ਰਧਾਵਾਂ ਪੂਰੀਆਂ ਹੁੰਦੀਆਂ ਨੇ। ਭਗਤ ਜਨਾਂ ਦੀ ਗਿਆਤ ਵਾਸਤੇ ਉਹਨਾਂ 12 ਤੀਰਥਾਂ ਦੀ ਕਥਾ ਸਰਵਣ ਕਰਾਉਂਦੇ ਆ। ਮਨ ਚਿਤ ਲਾ ਕੇ ਸਰਵਣ ਕਰੋ। ਸੋ ਆਓ ਪਹਿਲੇ ਤੀਰਥ ਦੀ ਕਥਾ ਸਰਵਣ ਕਰੋ। ਪਹਿਲਾ ਤੀਰਥ, ਉਸ ਦਾ ਨਾਮ ਹੈ ਕੁਸਮੇਸ਼ਵਰ ਤੀਰਥ। ਦੱਖਣ ਦੇਸ਼ ਵਿੱਚ ਹੈਦਰਾਬਾਦ ਇੱਕ ਮੁਸਲਮਾਨੀ ਰਿਆਸਤ ਹੈ। ਅੱਜ ਕੱਲ੍ਹ ਇਹ ਆਂਧਰਾ ਪ੍ਰਦੇਸ਼ ਦੀ ਰਾਜਧਾਨੀ ਹੈ। ਉਸ ਦੇ ਸ਼ਹਿਰ ਦੌਲਤਾਬਾਦ ਦੇ ਕੋਲ ਇੱਕ ਤੀਰਥ ਹੈ। ਇਸ ਤੀਰਥ ਦੀ ਮਹਾਨਤਾ ਬੜੀ ਹੈ ਤੇ ਭਗਵਾਨ ਸ਼ੰਕਰ ਜੋਤੀ ਸਰੂਪ ਇੱਥੇ ਬਿਰਾਜਮਾਨ ਨੇ। ਇਸ ਤੀਰਥ ਕੁਸਮੇਸ਼ਵਰ ਦੀ ਕਥਾ ਇਉਂ ਹੈ। ਦੌਲਤਾਬਾਦ ਦੇਵਗਿਰੀ ਪਰਬਤਾਂ ਦਾ ਇਲਾਕਾ ਹੈ। ਇਸ ਨਗਰ ਦੇ ਵਿੱਚ ਇੱਕ ਤਲਾਬ ਬਣਿਆ ਹੋਇਆ ਸੀ। ਉਸ ਤਲਾਬ ਨੂੰ ਵਧਾ ਕੇ ਕੁਸਮੇਸ਼ਵਰ ਤੀਰਥ ਜਾਂ ਮੰਦਰ ਹੈ। ਇਸ ਤੀਰਥ ਦੇ ਪ੍ਰਗਟ ਹੋਣ ਦੀ ਕਥਾ ਪੁਰਾਣਾਂ ਦੇ ਵਿੱਚ ਇਸ ਤਰ੍ਹਾਂ ਲਿਖੀ ਹੈ ਕਿ ਇਸ ਨਗਰ ਦਾ ਇੱਕ ਬ੍ਰਾਹਮਣ ਸੁਧਰਮਾ ਉਹਦਾ ਨਾਮ ਸੀ। ਉਸ ਦੀ ਵਹੁਟੀ ਸੀ, ਉਸ ਦਾ ਨਾਮ ਸੁਦੇਹਾ ਸੀ। ਉਹ ਬਹੁਤ ਰੂਪਵੰਤੀ ਸੀ, ਪਰ ਉਸ ਦੇ ਸੰਤਾਨ ਨਾ ਹੋਈ ਤੇ ਇਸ ਘਾਟ ਦੇ ਨਾਲ ਉਹ ਬਹੁਤ ਦੁਖੀ ਰਹਿੰਦੀ ਸੀ। ਉਸਨੇ ਆਪਣੇ ਪਤੀ ਸੁਧਰਮੇ ਨੂੰ ਆਖਿਆ, ਸਵਾਮੀ ਜੀ, ਤੁਸੀਂ ਇੰਜ ਕਰੋ, ਨਵੀਂ ਸ਼ਾਦੀ ਕਰਵਾ ਲਓ। ਸੁਧਰਮਾ ਨੇ ਕਿਹਾ, ਮੈਂ ਸ਼ਾਦੀ ਹੋਰ ਨਹੀਂ ਕਰਾਉਣੀ। ਜੇ ਭਗਵਾਨ ਨੇ ਪੁੱਤਰ ਦੇਣਾ ਹੋਇਆ ਤਾਂ ਤੇਰੀ ਕੁੱਖ ਤੋਂ ਹੀ ਦੇ ਦੇਗਾ। ਸ਼ਾਦੀ ਕਰਨ ਦੇ ਪਿੱਛੋਂ ਤੂੰ ਦੁਖੀ ਹੋ ਜਾਣਾ ਹੈ। ਸੁਦੇਹੀ ਨੇ ਕਿਹਾ, ਨਹੀਂ, ਮੈਂ ਦੁਖੀ ਨਹੀਂ ਹੋਣਾ। ਜੇ ਕੋਈ ਘਰ ਵਿੱਚ ਬਾਲ ਖੇਡੇਗਾ, ਮੈਂ ਖੁਸ਼ ਹੋਵਾਂਗੀ। ਇਸ ਤਰ੍ਹਾਂ ਆਪਸ ਵਿੱਚ ਚਰਚਾ ਹੁੰਦੀ ਰਹੀ। ਦੇਵਨੇਤ ਨਾਲ ਸੰਜੋਗ ਬਣਿਆ ਕਿ ਸੁਧਰਮੇ ਬ੍ਰਾਹਮਣ ਦਾ ਨਵਾਂ ਵਿਆਹ ਹੋ ਗਿਆ। ਉਸ ਦੀ ਨਵੀਂ ਪਤਨੀ ਦਾ ਨਾਮ ਸੀ ਕੁਸਮਾ। ਉਹ ਬੜੀ ਜਵਾਨ ਸੁੰਦਰ, ਔਰ ਉਹ ਸ਼ੰਕਰ ਭਗਵਾਨ ਦੀ ਪੂਜਾ ਕਰਿਆ ਕਰਦੀ ਸੀ। ਉਸਨੇ ਪੇਕੇ ਘਰ ਇਹ ਨੇਮ ਬਣਾ ਛੱਡਿਆ ਸੀ ਕਿ 101 ਸ਼ਿਵਲਿੰਗ ਮਿੱਟੀ ਦੇ ਬਣਾ ਕੇ ਉਹ ਪਾਣੀ ਦੇ ਵਿੱਚ ਤਾਰ ਦਿਆ ਕਰਦੀ ਸੀ। ਨੇਵੇਂ ਦਾ ਉਹ ਢੱਲ ਸੀ। ਉਹ ਸਵੇਰੇ ਅੰਮ੍ਰਿਤ ਵੇਲੇ ਉੱਠਦੀ, ਭਗਵਾਨ ਦਾ ਨਾਮ ਲੈਂਦੀ ਹੋਈ ਸ਼ਿਵਲਿੰਗ ਬਣਾ ਬਣਾ ਕੇ ਜਲ ਵਿੱਚ ਤਾਰਦੀ ਰਹਿੰਦੀ ਸੀ। ਕੁਸਮਾ ਸੁਭਾਅ ਦੀ ਵੀ ਬੜੀ ਉੱਤਮ ਸੀ। ਉਹ ਕਿਸੇ ਦੀ ਨਾ ਨਿੰਦਿਆ ਕਰਦੀ ਸੀ ਤੇ ਨਾ ਹੀ ਕਿਸੇ ਨਾਲ ਲੜਦੀ ਸੀ। ਜੋ ਕੁਝ ਪਤੀ ਕੋਲੋਂ ਉਸ ਨੂੰ ਖਾਣ ਪੀਣ ਨੂੰ ਮਿਲਦਾ, ਉਹੀ ਕੁਝ ਖਾ ਪੀ ਕੇ ਭਗਵਾਨ ਦਾ ਸ਼ੁਕਰ ਮਨਾ ਛੱਡਦੀ। ਉਸ ਦਾ ਜਿੰਨਾ ਰੂਪ ਸੀ, ਓਨਾ ਹੀ ਭਗਤੀ ਭਾਵ ਵਾਲਾ ਉਹਦਾ ਸੁਭਾਅ ਵੀ ਸੀ। ਭਗਵਾਨ ਦੀ ਐਸੀ ਕਿਰਪਾ ਹੋਈ ਕਿ ਕੁਸਮਾ ਦੀ ਕੁੱਖ ਨੂੰ ਭਾਗ ਲੱਗ ਗਿਆ। ਸਮਾਂ ਬੀਤਣ ਤੇ ਉਸਨੇ ਇੱਕ ਪੁੱਤਰ ਨੂੰ ਜਨਮ ਦਿੱਤਾ। ਉਹਦਾ ਪੁੱਤਰ ਦੇਖ ਕੇ ਸੁਦੇਹਾ ਨੂੰ ਬਹੁਤ ਖੁਸ਼ੀ ਹੋਈ। ਜਿਹੜੀ ਸੁਧਰਮਾ ਦੀ ਵੱਡੀ ਪਤਨੀ ਸੀ, ਉਹਨੂੰ ਵੀ ਬਹੁਤ ਖੁਸ਼ੀ ਹੋਈ। ਉਹ ਬੱਚੇ ਨੂੰ ਆਪਣਾ ਪੁੱਤਰ ਸਮਝ ਕੇ ਪਿਆਰ ਕਰਦੀ ਰਹੀ, ਪਾਲਦੀ ਰਹੀ। ਦਿਨ ਬੀਤਦੇ ਗਏ, ਪੁੱਤਰ ਜਵਾਨ ਹੋਇਆ ਤੇ ਉਸ ਦੀ ਸ਼ਾਦੀ ਕਰ ਦਿੱਤੀ। ਜਿਸ ਦਿਨ ਸ਼ਾਦੀ ਹੋਈ ਤਾਂ ਕੁਦਰਤ ਐਸੀ ਬਣੀ ਕਿ ਵੱਡੀ ਪਤਨੀ ਜਿਹੜੀ ਸੁਧਰਮਾ ਦੀ ਸੁਦੇਹਾ ਸੀ, ਉਹਦੇ ਮਨ ਵਿੱਚ ਈਰਖਾ ਆ ਗਈ। ਉਸ ਨੂੰ ਇੱਕ ਤਾਂ ਸੌਕਣ ਸਾੜਾ ਹੋਇਆ ਤੇ ਦੂਸਰਾ ਆਪਣੇ ਆਪ ਤੇ ਕ੍ਰੋਧ ਆਇਆ। ਉਸ ਦੀ ਉਮਰ ਢਲ ਗਈ ਸੀ ਤੇ ਬੁਢੇਪੇ ਨੇ ਗਲਬਾ ਪਾ ਲਿਆ ਸੀ। ਉਹ ਸੋਚਣ ਲੱਗੀ, ਅੱਜ ਮੇਰੀ ਸੌਕਣ ਕੁਸਮਾ ਕਿੰਨੀ ਖੁਸ਼ ਹੈ। ਉਹਦਾ ਪੁੱਤਰ ਜੋ ਹੋਇਆ ਉਹ ਜਵਾਨ ਹੈ ਤੇ ਪਤੀ ਵੀ ਉਹਦੀ ਬਹੁਤ ਕਦਰ ਕਰਦਾ। ਮੈਂ ਹੁਣ ਬੁੱਢੀ ਹੋ ਗਈ ਹਾਂ, ਹੁਣ ਮੇਰੇ ਬਾਲ ਨਹੀਂ ਹੋ ਸਕਦਾ, ਕੀ ਮੈਂ ਔਤਰੀ ਮਰਾਂਗੀ? ਤੇ ਕੁਸਮਾ ਸੌਂਤਰੀ, ਇਸ ਦੀ ਨੂੰਹ ਆਈ ਅੱਜ ਆਈ ਹੈ, ਕੱਲ ਨੂੰ ਫਿਰ ਇਹਦੇ ਪੋਤਰੇ ਵੀ ਹੋਣਗੇ, ਇਹ ਕਿਵੇਂ ਹੋ ਸਕਦਾ ਹੈ? ਤਾਂ ਸੁਦੇਹਾ ਦੇ ਮਨ ਨੂੰ ਅੱਗ ਲੱਗ ਗਈ। ਉਸਨੇ ਧਰਮ ਛੱਡ ਦਿੱਤਾ ਔਰ ਉਹਦੀ ਈਰਖਾ ਵੱਧ ਕੇ ਬੈਰਨ ਬਣ ਗਈ। ਉਸ ਦੇ ਅੰਦਰੋਂ ਦੈਵੀ ਭਾਵ ਉੱਡ ਗਏ ਤੇ ਚੰਡਾਲ ਭਾਵ ਉਸ ਦੇ ਅੰਦਰ ਆ ਗਏ। ਉਸਨੇ ਬਹੁਤ ਭਿਆਨਕ ਫੈਸਲਾ ਕੀਤਾ। ਉਸਨੇ ਕੁਸਮਾ ਦੇ ਪੁੱਤਰ ਦਾ ਸਿਰ ਵੱਢ ਕੇ ਧੜ ਤੋਂ ਅਲੱਗ ਕਰਤਾ ਤੇ ਦੋਵੇਂ ਹੀ ਉਸ ਤਲਾਬ ਵਿੱਚ ਜਾ ਸੁੱਟੇ, ਜਿਹੜੇ ਤਲਾਬ ਵਿੱਚ ਕੁਸਮਾ ਸ਼ਿਵਲਿੰਗ ਬਣਾ ਕੇ ਤਾਰਿਆ ਕਰਦੀ ਸੀ, ਤੇ ਆਪ ਮੁੜ ਆ ਕੇ ਸੌਂ ਗਈ। ਸੁਧਰਮੇ ਤੇ ਕੁਸਮਾ ਨੂੰ ਪਤਾ ਨਾ ਲੱਗਿਆ, ਉਹ ਸੁੱਤੇ ਹੀ ਰਹੇ। ਸਵੇਰੇ ਹੋਈ ਕੁਸਮਾ ਉੱਠੀ, ਪੁੱਤਰ ਨੂੰ ਜਗਾਉਣ ਗਈ ਤਾਂ ਪੁੱਤਰ ਦੀ ਮੰਜੀ ਖਾਲੀ ਸੀ, ਪਰ ਬਿਸਤਰਾ ਲਹੂ ਨਾਲ ਭਰਿਆ ਹੋਇਆ ਸੀ। ਸੁਧਰਮਾ ਧਾਹਾਂ ਮਾਰਨ ਲੱਗਿਆ, ਸੁਦੇਹਾ ਵੀ ਰੋਣ ਲੱਗੀ।
ਮੇਰਾ ਪੁੱਤਰ, ਮੇਰਾ ਪੁੱਤਰ ਆਖ ਆਖ ਕੇ ਬੈਣ ਪਾਉਣ ਲੱਗੀ, ਪਰ ਕੁਸਮਾ ਨਾ ਰੋਈ। ਉਸਨੇ ਮਿੱਟੀ ਦੇ ਸ਼ਿਵਲਿੰਗ ਬਣਾਏ, ਉਹ ਤਲਾਅ ਤੇ ਚਲੀ ਗਈ। ਸ਼ਿਵਲਿੰਗ ਤਾਰ ਕੇ ਜਾਂ ਆਪ ਇਸ਼ਨਾਨ ਲੱਗੀ ਕਰਨ ਤਾਂ ਪਾਣੀ ਵਿੱਚ ਖੜਕਾ ਹੋਇਆ। ਜਦ ਦੇਖਿਆ ਤਾਂ ਉਸ ਦਾ ਪੁੱਤਰ ਸਰੋਵਰ ਵਿੱਚੋਂ ਇਉਂ ਬਾਹਰ ਨਿਕਲਿਆ ਜਿਵੇਂ ਉਹ ਇਸ਼ਨਾਨ ਕਰਦਾ ਹੋਇਆ ਟੁੱਭੀ ਮਾਰ ਕੇ ਮੁੜ ਉੱਪਰ ਆਇਆ ਹੋਵੇ। ਜੈ ਸ਼ਿਵ ਸ਼ੰਭੂ, ਜੈ ਸ਼ਿਵ ਸ਼ੰਭੂ, ਇਉਂ ਉਹ ਬੋਲ ਰਿਹਾ ਸੀ। ਕੁਸਮਾ ਨੇ ਨੱਠ ਕੇ ਪੁੱਤਰ ਨੂੰ ਫੜ ਲਿਆ, ਪਿਆਰ ਕੀਤਾ ਤੇ ਪੁੱਛਿਆ, ਬੇਟਾ, ਇਹ ਕੀ ਭਗਵਾਨ ਦੀ ਮਾਇਆ? ਤੁਸੀਂ ਤਾਂ। ਕੁਸਮਾ ਗੱਲ ਪੂਰੀ ਨਾ ਕਰ ਸਕੀ, ਉਹ ਮਾਂ ਸੀ, ਇਸ ਲਈ ਉਹਦੇ ਬੁੱਲ੍ਹਾਂ ਤੋਂ ਮਰ ਗਿਆ ਸ਼ਬਦ ਨਾ ਨਿਕਲਿਆ। ਕਹਿਣਾ ਤਾਂ ਹੀ ਚਾਹੁੰਦੀ ਸੀ ਵੀ ਤੁਸੀਂ ਤਾਂ ਮਰ ਗਏ ਸੀ ਪੁੱਤ, ਪਰ ਮਾਂ ਸੀ, ਇਸ ਕਰਕੇ ਆਪਣੇ ਪੁੱਤਰ ਲਈ ਮਰ ਗਿਆ ਸ਼ਬਦ ਨਾ ਨਿਕਲਿਆ। ਉਹ ਕੋਈ ਹੋਰ ਗੱਲ ਪੁੱਛਦੀ। ਉਸਦੇ ਪੁੱਤਰ ਨੇ ਕਿਹਾ, ਮਾਂ, ਮਾਸੀ ਨੇ ਮੈਨੂੰ ਵੱਢ ਕੇ ਸਰੋਵਰ ਵਿੱਚ ਸੁੱਟਿਆ, ਪਰ ਸ਼ੰਕਰ ਭਗਵਾਨ ਨੇ ਮੈਨੂੰ ਬਚਾ ਲਿਆ। ਕੁਸਮਾ ਭਗਵਾਨ ਸ਼ੰਕਰ ਦਾ ਜਸ ਕਰਨ ਲੱਗੀ ਤਾਂ ਉਸ ਵੇਲੇ ਭਗਵਾਨ ਜੀ ਪ੍ਰਗਟ ਹੋਏ। ਕੁਸਮਾ ਦੀ ਭਗਤੀ ਤੇ ਹੌਸਲੇ ਉੱਤੇ ਭਗਵਾਨ ਬਹੁਤ ਖੁਸ਼ ਹੋਏ। ਆਖਣ ਲੱਗੇ, ਕੁਸਮਾ, ਤੇਰੀ ਸੌਕਣ ਨੂੰ ਅਸੀਂ ਮਾਰ ਦਿੰਨੇ ਆ, ਉਸ ਪਾਪਣ ਨੂੰ ਡੰਡ ਮਿਲਣਾ ਚਾਹੀਦਾ ਹੈ। ਨਹੀਂ ਭਗਵਾਨ, ਐਸਾ ਨਾ ਕਰਨਾ, ਉਸ ਨੂੰ ਰੰਜ ਆਇਆ ਹੋਵੇਗਾ ਤੇ ਤੁਸੀਂ ਹੀ ਤਾਂ ਉਸ ਦੀ ਕੁੱਖ ਨਹੀਂ ਹਰੀ ਕੀਤੀ। ਉਹ ਇਹ ਜਾਣਦੇ ਹੋਏ ਕਿ ਇੱਕ ਇਸਤਰੀ ਪਤੀ ਪਿਆਰ ਦੇ ਨਾਲ ਨਾਲ ਸੰਤਾਨ ਨੂੰ ਕਿੰਨਾ ਲੋਚਦੀ ਹੈ, ਸੰਤਾਨ ਬਦਲੇ ਕਿੰਨਾ ਕਸ਼ਟ ਉਠਾਉਂਦੀ ਹੈ, ਇਹ ਤੁਹਾਨੂੰ ਤਾਂ ਪਤਾ ਹੀ ਸੀ ਸਾਰਾ। ਕੁਸਮਾ ਦੇ ਇਸ ਨਿਰਵੈਰਤਾ ਵਾਲੇ ਸੁਭਾਅ ਤੇ ਭਗਵਾਨ ਹੋਰ ਖੁਸ਼ ਹੋਏ ਤੇ ਆਪਣੀ ਸ਼ਕਤੀ ਨਾਲ ਸੁਦੇਹਾ ਨੂੰ ਪੁੱਤਰ ਭਾਲਣ ਦੇ ਬਹਾਨੇ ਤਲਾਬ ਦੇ ਕਿਨਾਰੇ ਸੱਦ ਲਿਆ ਤੇ ਵਰ ਦੇ ਕੇ ਉਸ ਦੀ ਉਮਰ ਮੁਟਿਆਰ ਕਰ ਦਿੱਤੀ, ਉਮਰ ਘਟਾ ਦਿੱਤੀ, ਤਾਂ ਉਸ ਦਾ ਸਰੀਰ ਇੰਜ ਬਣ ਗਿਆ ਜਿਵੇਂ ਮੁਟਿਆਰ ਜਵਾਨ ਦਾ ਹੁੰਦਾ ਹੈ। ਆਪਣੇ ਆਪ ਨੂੰ ਜਵਾਨ ਹੋਈ ਦੇਖ ਕੇ ਉਸਨੇ ਭਗਵਾਨ ਸ਼ੰਕਰ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਆਖਿਆ, ਹੇ ਭਗਵਾਨ, ਤੁਸੀਂ ਮੈਨੂੰ ਜਵਾਨ ਕਿਉਂ ਕੀਤਾ? ਭਗਵਾਨ ਨੇ ਕਿਹਾ, ਸੁਦੇਹਾ, ਤੈਨੂੰ ਜਵਾਨ ਇਸ ਕਰਕੇ ਕੀਤਾ ਹੈ ਤਾਂ ਕਿ ਤੂੰ ਦੋ ਪੁੱਤਰਾਂ ਨੂੰ ਜਨਮ ਦੇ ਸਕੇ, ਤੇਰੀ ਮਾਂ ਬਣਨ ਦੀ ਭੁੱਖ ਦੂਰ ਹੋ ਜੇ। ਜਾ, ਤੇਰੀ ਇੱਛਾ ਪੂਰਨ ਹੋਏਗੀ, ਸੁਧਰਮਾ ਵੀ ਤੈਨੂੰ ਨਜ਼ਰ ਆਇਆ ਕਰੇਗਾ। ਇਸ ਦੇ ਪਿੱਛੋਂ ਕੁਸਮਾ ਨੇ ਬੇਨਤੀ ਕੀਤੀ, ਹੇ ਭਗਵਾਨ, ਚੰਗਾ ਹੈ ਕਿ ਤੁਸੀਂ ਇੱਥੇ ਜੋਤੀ ਲਿੰਗ ਸਰੂਪ ਵਿੱਚ ਰਹੋ ਤੇ ਅਸੀਂ ਆਪ ਜੀ ਦੇ ਦਰਸ਼ਨ ਕਰ ਲਿਆ ਕਰੀਏ ਤੇ ਕਲਯੁਗੀ ਜੀਵ ਵੀ ਆਪ ਜੀ ਦੀ ਪੂਜਾ ਕਰਕੇ ਜੀਵਨ ਕਲਿਆਣ ਤੇ ਦੁਨਿਆਵੀ ਸੁੱਖ ਤੇ ਲੋੜਾਂ ਪ੍ਰਾਪਤ ਕਰ ਲਿਆ ਕਰਨਗੇ। ਉਸ ਦੀ ਬੇਨਤੀ ਭਗਵਾਨ ਨੇ ਮੰਨ ਲਈ। ਤਦ ਤੋਂ ਉਸ ਅਸਥਾਨ ਤੇ ਭਗਵਾਨ ਸ਼ੰਕਰ ਜੋਤੀ ਲਿੰਗ ਸਰੂਪ ਦੇ ਵਿੱਚ ਰਹਿੰਦੇ ਐ। ਉਸ ਤੀਰਥ ਦਾ ਨਾਮ ਉਸ ਔਰਤ ਕੁਸਮਾ ਦੇ ਨਾਂ ਤੇ ਪੈ ਗਿਆ। ਉਸ ਦਾ ਨਾਮ ਕੁਸਮਾ ਹੈ, ਕਿਉਂਕਿ ਔਰਤ ਦਾ ਨਾਮ ਕੁਸਮਾ ਸੀ ਤੇ ਤੀਰਥ ਦਾ ਨਾਮ ਉਸ ਦੇ ਨਾਮ ਤੇ ਕੁਸ਼ਮੇਸ਼ਵਰ ਪ੍ਰਸਿੱਧ ਹੋ ਗਿਆ। ਭਾਵ ਕਿ ਕੁਸਮਾ ਦਾ ਵੱਡਾ ਪਰਮੇਸ਼ਰ। ਕੁਸਮੇਸ਼ਵਰ ਦਾ ਮਤਲਬ ਕੁਸਮ ਏਸ਼ਵਰ, ਮਤਲਬ ਕੁਸਮਾਂ ਦਾ ਵੱਡਾ ਪਰਮੇਸ਼ਰ, ਉਸ ਦੀ ਕਲਿਆਣ ਕਰਨ ਵਾਲਾ। ਉੱਥੇ ਹੁਣ ਮੇਲੇ ਲੱਗਦੇ ਐ, ਪੂਜਾ ਪਾਠ ਹੁੰਦੀ ਐ ਤੇ ਭਗਤ ਜਨ ਯਾਤਰਾ ਕਰਦੇ ਐ। ਦੂਸਰਾ ਤੀਰਥ ਹੈ ਨਾਗੇਸ਼ਵਰ ਜਾਂ ਲੰਕੇਸ਼ਵਰ। ਇਹ ਤੀਰਥ ਦੁਆਰਕਾ ਤੇ ਗੌਤਮ ਦੁਆਰਕਾ ਦੇ ਬੇਟ ਦੁਆਰਕਾ ਵਿਚਕਾਰ ਹੈ। ਦੋ ਦੁਆਰਕਾ ਨੇ ਜਿੱਥੇ ਕ੍ਰਿਸ਼ਨ ਭਗਵਾਨ ਜੀ ਰਹਿੰਦੇ ਹੁੰਦੇ ਸੀ। ਆਪਾਂ ਪੜ੍ਹਦੇ ਸੁਣਦੇ ਹਾਂ ਵੀ ਉਹ ਦੁਆਰਕਾ ਦੇ ਰਾਜੇ ਸੀ, ਪਰ ਦੁਆਰਕਾ ਇੱਕ ਨਹੀਂ, ਦੁਆਰਕਾ ਦੋ ਨੇ। ਇੱਕ ਦੁਆਰਕਾ ਹੈਗੀ ਆ ਗੌਤਮ ਦੁਆਰਕਾ ਤੇ ਇੱਕ ਬੇਟ ਦੁਆਰਕਾ। ਭਗਵਾਨ ਜੀ ਬੇਟ ਦੁਆਰਕਾ ਦੇ ਰਾਜੇ ਸੀ। ਇਹ ਤੀਰਥ ਦੋਹਾਂ ਦੇ ਵਿਚਕਾਰ ਹੈ। ਇਹਦੀ ਪੂਜਾ ਬਹੁਤ ਹੁੰਦੀ ਹੈ। ਸ਼ਿਵ ਪੁਰਾਣ ਦੇ ਅਨੁਸਾਰ ਇਸ ਦੀ ਕਥਾ ਇਉਂ ਦੱਸੀ ਜਾਂਦੀ ਹੈ। ਇੱਕ ਵੈਸ਼ ਸੁਪ੍ਰਿਆ ਸ਼ਿਵ ਜੀ ਮਹਾਰਾਜ ਦਾ ਭਗਤ ਸੀ। ਇੱਕ ਵੈਸ਼ ਸੀ, ਵੈਸ਼ ਕਹਿੰਦੇ ਆ ਵਪਾਰੀ ਨੂੰ, ਨਾਮ ਸੀ ਉਹਦਾ ਸੁਪ੍ਰਿਆ। ਉਹ ਸ਼ਿਵ ਜੀ ਮਹਾਰਾਜ ਦਾ ਭਗਤ ਸੀ। ਉਹ ਰਾਤ ਦਿਨ ਸ਼ਿਵ ਜੀ ਦੀ ਭਗਤੀ ਵਿੱਚ ਲੱਗਿਆ ਰਹਿੰਦਾ ਸੀ। ਇੱਕ ਦਿਨ ਉਸ ਨੂੰ ਦੂਰ ਜਾਣਾ ਪਿਆ। ਰਾਹ ਦੇ ਵਿੱਚ ਭਿਆਨਕ ਜੰਗਲ ਸੀ ਤੇ ਦੈਤਾਂ ਦਾ ਪਹਿਰਾ ਸੀ ਤੇ ਦਰਿਆ ਵੀ ਉਸ ਨੂੰ ਪਾਰ ਕਰਕੇ ਜਾਣਾ ਪੈਣਾ ਸੀ। ਬੇੜੇ ਵਿੱਚ ਬੈਠ ਕੇ ਜਦੋਂ ਉਹ ਦਰਿਆ ਪਾਰ ਹੋਣ ਲੱਗਿਆ ਤਾਂ ਸਾਰੇ ਜਾਤਰੂਆਂ ਨੂੰ ਦੈਤਾਂ ਨੇ ਆ ਕੇ ਘੇਰ ਲਿਆ।
ਉਹਨਾਂ ਨੂੰ ਦੇਖ ਕੇ ਮੁਸਾਫਰ ਡਰ ਗਏ ਤੇ ਉਹ ਯਾਤਰੂਆਂ ਨੂੰ ਜੰਗਲ ਵਿੱਚ ਲੈ ਗਿਆ। ਉਸਨੇ ਹੁਕਮ ਦਿੱਤਾ, ਜਿਹੜਾ ਦੈਤ ਸੀ, ਕੋਈ ਸ਼ਿਵ ਜਾਂ ਪਰਮਾਤਮਾ ਜਾਂ ਦੇਵਤਿਆਂ ਦੀ ਪੂਜਾ ਨਾ ਕਰੇ। ਪਰ ਸੁਪ੍ਰਿਆ ਨੇ ਸ਼ਿਵ ਦੀ ਪੂਜਾ ਨਾ ਛੱਡੀ। ਜਦੋਂ ਮਾਰਨ ਲੱਗੇ ਤਾਂ ਉਸ ਵੇਲੇ ਸ਼ਿਵ ਸ਼ੰਕਰ ਜੀ ਪ੍ਰਗਟ ਹੋਏ, ਆਪਣੇ ਭਗਤ ਦੀ ਲਾਜ ਰੱਖੀ ਤੇ ਐਸਾ ਸ਼ਸਤਰ ਆਪਣੇ ਭਗਤ ਸੁਪ੍ਰਿਆ ਨੂੰ ਦਿੱਤਾ ਕਿ ਸੁਪ੍ਰਿਆ ਨੇ ਸਾਰੇ ਦੈਤਾਂ ਨੂੰ ਮਾਰਤਾ। ਉਹਦੇ ਨਾਲ ਸਾਰੇ ਯਾਤਰੂਆਂ ਦੀਆਂ ਜਾਨਾਂ ਬਚ ਗਈਆਂ। ਤੇ ਮੁੜ ਸੁਪ੍ਰਿਆ ਨੇ ਭਗਵਾਨ ਸ਼ੰਕਰ ਅੱਗੇ ਬੇਨਤੀ ਕੀਤੀ, ਹੇ ਭਗਵਾਨ, ਆਪ ਜੋਤੀ ਲਿੰਗ ਸਰੂਪ ਇੱਥੇ ਵਿਰਾਜਮਾਨ ਹੋ ਜਾਓ ਤਾਂ ਜੋ ਜਗਤ ਦੇ ਜੀਵਾਂ ਦੀ ਕਲਿਆਣ ਹੁੰਦੀ ਰਹੇ, ਸਾਰੇ ਆਪ ਦੀ ਭਗਤੀ ਕਰਨਗੇ, ਮੈਂ ਤੁਸਾਂ ਦੇ ਬਖਸ਼ੇ ਜੀਵਨ ਅਨੁਸਾਰ ਸੇਵਾ ਕਰਾਂਗਾ। ਸੁਪ੍ਰਿਆ ਵੈਸ਼ ਦੀ ਬੇਨਤੀ ਸੁਣ ਕੇ ਭਗਵਾਨ ਸ਼ੰਕਰ ਜੀਆਂ ਨੇ ਪ੍ਰਵਾਨ ਕਰ ਲਈ, ਉਸ ਸਥਾਨ ਤੇ ਬਿਰਾਜਮਾਨ ਹੋ ਗਏ ਤੇ ਉਹ ਅਸਥਾਨ ਇੱਕ ਤੀਰਥ ਬਣ ਗਿਆ। ਤੇ 3 ਨੰਬਰ ਤੇ ਸਾਧ ਸੰਗਤ ਜੀ, ਅੱਗੇ ਤੀਰਥ ਦਾ ਨਾਮ ਆਉਂਦਾ ਸੇਤ ਬੰਧ ਰਾਮੇਸ਼ਵਰ। ਇਸ ਜੋਤੀ ਸਰੂਪ ਲਿੰਗ ਨੂੰ ਰਾਮੇਸ਼ਵਰ ਤੀਰਥ ਵੀ ਕਹਿੰਦੇ ਆ। ਇਹ ਤੀਰਥ ਦੱਖਣੀ ਹਿੰਦ ਸਾਗਰ ਰਾਸ ਕੁਮਾਰੀ ਦੇ ਕਿਨਾਰੇ ਹੈ, ਜਿੱਥੋਂ ਲੰਕਾ ਨੂੰ ਰਸਤਾ ਜਾਂਦਾ ਹੈ। ਜਿਵੇਂ ਆਪਾਂ ਕਹਿੰਦੇ ਆ ਕੰਨਿਆ ਕੁਮਾਰੀ, ਤਾਂ ਉਹਨਾਂ ਸ਼ਹਿਰਾਂ ਦੇ ਨਾਮ ਨੇ। ਰਾਸ ਕੁਮਾਰੀ ਤੋਂ ਲੰਕਾ ਨੂੰ ਰਸਤਾ ਜਾਂਦਾ ਤੇ ਉੱਥੇ ਇਹ ਤੀਰਥ ਬਣਿਆ ਹੋਇਆ ਹੈ। ਇਸ ਦਾ ਨਾਮ ਹੈ ਰਾਮੇਸ਼ਵਰ ਤੀਰਥ। ਇੱਥੇ ਸ਼੍ਰੀ ਰਾਮਚੰਦਰ ਜੀ ਦੀ ਯਾਦਗਾਰ ਹੈ। ਇੱਥੇ ਹੀ ਭਗਵਾਨ ਰਾਮ ਜੀ ਨੇ ਸ਼ਿਵ ਸ਼ੰਕਰ ਨੂੰ ਯਾਦ ਕੀਤਾ ਸੀ ਤੇ ਉਹਨਾਂ ਦੇ ਆਖਣ ਤੇ ਹੀ ਭਗਵਾਨ ਜੋਤੀ ਸਰੂਪ ਲਿੰਗ ਬਣੇ ਤੇ ਇਹ ਮਹਾਨ ਤੀਰਥ ਹੈ, ਇਹਦੀ ਪੂਜਾ ਹੁੰਦੀ ਹੈ। 4 ਨੰਬਰ ਤੇ ਤੀਰਥ ਦਾ ਨਾਮ ਹੈ ਸ੍ਰੀ ਮਲਕਾ ਰਾਜਨ ਤੀਰਥ। ਇਹ ਤੀਰਥ ਕ੍ਰਿਸ਼ਨਾ ਨਦੀ ਦੇ ਕਿਨਾਰੇ ਤੇ ਮਦਰਾਸ ਦੇ ਵਿੱਚ ਹੈ, ਮਦਰਾਸ ਦੇ ਵਿੱਚ। ਇਸ ਦੀ ਪੂਜਾ ਦੱਖਣ ਦੇ ਮਦਰਾਸੀ ਲੋਕ ਬਹੁਤ ਕਰਦੇ ਆ। ਉਹ ਲੋਕ ਇਸ ਤੀਰਥ ਦੀ ਯਾਤਰਾ ਕਰਨ ਤੋਂ ਦੋ ਲਾਭ ਮਿਲੇ ਸਮਝਦੇ ਆ। ਇੱਕ ਤਾਂ ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਦੂਜਾ ਮਾਂ-ਬਾਪ ਦਾ ਸਤਿਕਾਰ ਪ੍ਰਗਟ ਹੁੰਦਾ ਹੈ। ਸ਼ਿਵ ਪੁਰਾਣ ਦੇ ਵਿੱਚ ਇਸ ਤੀਰਥ ਦੇ ਪ੍ਰਗਟ ਹੋਣ ਦੀ ਕਥਾ ਇਉਂ ਹੈ।
ਸ਼ਿਵ ਜੀ ਦੇ ਦੋ ਪੁੱਤਰ ਸਨ, ਇੱਕ ਗਣੇਸ਼ ਤੇ ਇੱਕ ਕਾਰਤਿਕ। ਸ਼ਿਵ ਜੀ ਭਗਵਾਨ ਦੇ ਦੋ ਪੁੱਤਰ ਸਨ, ਇਕਨਾਂ ਦਾ ਨਾਮ ਸੀ ਗਣੇਸ਼ ਤੇ ਦੂਜਿਆਂ ਦਾ ਨਾਮ ਸੀ ਕਾਰਤਿਕ। ਦੋਵੇਂ ਹੀ ਇੱਕ ਵਾਰ ਇਸ ਗੱਲ ਤੋਂ ਲੜ ਪਏ ਕਿ ਪਹਿਲਾਂ ਵਿਆਹ ਕੌਣ ਕਰੇ, ਤੇ ਵਿਆਹ ਕਰਨਾ ਸੀ ਬੁੱਧੀ ਤੇ ਸਿੱਧੀ ਨਾਲ। ਇਹ ਦੋਵੇਂ ਲੜਕੀਆਂ ਬੜੀਆਂ ਸੁੰਦਰ ਸਨ, ਉਹਨਾਂ ਦੇ ਰੂਪ ਦੀ ਬੜੀ ਚਰਚਾ ਹੁੰਦੀ ਸੀ। ਰੂਪਵਾਨ ਸੁੰਦਰੀਆਂ ਨੂੰ ਕਾਰਤਿਕ ਵਿਆਹੁਣਾ ਚਾਹੁੰਦਾ ਸੀ, ਉਹ ਆਪ ਬੜਾ ਸੁੰਦਰ ਸੀ। ਗਣੇਸ਼ ਦਾ ਮੂੰਹ ਹਾਥੀ ਦਾ ਹੋਣ ਕਰਕੇ ਉਹ ਅਕਲਮੰਦ ਤਾਂ ਸੀ, ਪਰ ਸੁੰਦਰ ਇੰਨਾ ਨਹੀਂ ਸੀ। ਲੜਾਈ ਵੱਧਦੀ ਗਈ। ਜਦੋਂ ਲੜਕੇ ਆਪਸ ਵਿੱਚ ਲੜਦੇ ਲੜਦੇ ਉਹ ਮਰਨ ਲੱਗੇ ਤਾਂ ਸ਼ਿਵ ਜੀ ਵਿਚਾਲੇ ਆ ਗਏ ਉਹਨਾਂ ਦੇ। ਸ਼ਿਵ ਜੀ ਵਿਚਾਲੇ ਆ ਗਏ। ਉਹਨਾਂ ਨੇ ਕਿਹਾ ਕਿ ਇੱਥੋਂ ਧਰਤੀ ਦਾ ਚੱਕਰ ਲਾਉਣ ਲਈ ਤੁਰੋ, ਜਿਹੜਾ ਧਰਤੀ ਦਾ ਚੱਕਰ ਲਾ ਕੇ ਪਹਿਲਾਂ ਆ ਜਾਏਗਾ ਉਹ ਹੀ ਬੁੱਧੀ ਤੇ ਸਿੱਧੀ ਨਾਲ ਵਿਆਹ ਕਰਾ ਲਏਗਾ। ਦੋਵਾਂ ਭਰਾਵਾਂ ਨੇ ਸ਼ਰਤ ਮੰਨ ਲਈ ਤੇ ਕਾਰਤਿਕ ਨੱਠ ਉੱਠਿਆ, ਪਰ ਗਣੇਸ਼ ਨਾ ਦੌੜਿਆ। ਕਾਰਤਿਕ ਤਾਂ ਭੱਜਿਆ, ਪਰ ਗਣੇਸ਼ ਜੀ ਉਹ ਨਾ ਦੌੜੇ। ਤੇ ਉਸਨੇ ਸੋਚਿਆ ਕਿ ਗ੍ਰੰਥਾਂ ਵਿੱਚ ਲਿਖਿਆ ਹੈ ਕਿ ਰੁਦਰਖੰਡ ਵਿੱਚ ਉਹ ਪੁਰਸ਼ ਜੋ ਮਾਂ, ਰੁਦਰਖੰਡ ਦੇ ਵਿੱਚ ਲਿਖਿਆ ਕਿ ਉਹ ਪੁਰਸ਼ ਜੋ ਮਾਂ-ਬਾਪ ਦੀਆਂ ਸੱਤ ਪਰਿਕਰਮਾ ਕਰਦਾ ਹੈ ਤਾਂ ਸੰਸਾਰ ਦਾ ਚੱਕਰ ਕੱਟਣ ਦਾ ਫਲ ਉਸ ਨੂੰ ਮਿਲ ਜਾਂਦਾ ਹੈ। ਉਸਨੇ ਚਲਾਕੀ ਕੀਤੀ ਕਿ ਉਸਨੇ ਆਪਣੇ ਮਾਂ-ਬਾਪ ਨੂੰ ਬਿਠਾ ਕੇ ਸੱਤ ਪਰਿਕਰਮਾ ਲੈ ਲਈਆਂ ਤੇ ਧਰਤੀ ਦੇ ਚੱਕਰ ਦਾ ਫਲ ਉਹਨੇ ਪਹਿਲਾਂ ਹੀ ਪ੍ਰਾਪਤ ਕਰ ਲਿਆ। ਇਹ ਦੇਖ ਕੇ ਪਾਰਵਤੀ ਤੇ ਸ਼ਿਵਜੀ ਨੇ ਗਣੇਸ਼ ਦਾ ਵਿਆਹ ਬੁੱਧੀ ਤੇ ਸਿੱਧੀ ਨਾਲ ਕਰ ਦਿੱਤਾ। ਦੂਸਰੇ ਪਾਸੇ ਕਾਰਤਿਕ ਇਕੱਲਾ ਹੀ ਧਰਤੀ ਦਾ ਚੱਕਰ ਲਾਉਂਦਾ ਰਿਹਾ ਤੇ ਕਈ ਸਾਲ ਬੀਤ ਗਏ, ਪਰ ਪਾਰਵਤੀ ਤੇ ਸ਼ਿਵਜੀ ਨੇ ਉਸ ਨੂੰ ਸਮਝਾਇਆ ਕਿ ਹੁਣ ਤੇਰੇ ਭੱਜਣ ਦਾ, ਨੱਠਣ ਦਾ ਕੋਈ ਫਲ ਨਹੀਂ ਤੈਨੂੰ ਮਿਲਣਾ, ਕਿਉਂਕਿ ਗਣੇਸ਼ ਨੇ ਵਿਆਹ ਤਾਂ ਹੁਣ ਕਰ ਲਿਆ, ਉਸ ਦੇ ਘਰ ਦੋ ਪੁੱਤਰ ਵੀ ਹੋ ਗਏ ਆ, ਤੂੰ ਬਾਜੀ ਹਾਰ ਗਿਆ। ਤਾਂ ਉਹ ਗੁੱਸੇ ਵਿੱਚ ਆਇਆ, ਪਰ ਫਿਰ ਵੀ ਦੌੜਿਆ ਗਿਆ। ਪਰ ਅੱਗਿਓਂ ਨਾਰਦ ਮੁਨੀ ਨੇ ਕਾਰਤਿਕ ਨੂੰ ਸਮਝਾਇਆ, ਹੁਣ ਤੂੰ ਨਾ ਦੌੜ, ਕਿਉਂਕਿ ਤੂੰ ਸ਼ਰਤ ਤਾਂ ਹਾਰ ਹੀ ਚੁੱਕਿਆ। ਇਹ ਸੁਣ ਕੇ ਕਾਰਤਿਕ ਨੂੰ ਬਹੁਤ ਗੁੱਸਾ ਲੱਗਿਆ ਤੇ ਸੈਲ ਪਰਬਤ ਉੱਤੇ ਪੁੱਜ ਕੇ ਸਮਾਧੀ ਲਾ ਕੇ ਬਹਿ ਗਿਆ ਤੇ ਇਹ ਪ੍ਰਤਿੱਗਿਆ ਕੀਤੀ ਕਿ ਉਹ ਆਪਣੇ ਮਾਂ-ਬਾਪ ਨੂੰ ਮੱਥੇ ਨਹੀਂ ਲਾਊਗਾ। ਪਰ ਜਦੋਂ ਭਗਵਾਨ ਸ਼ੰਕਰ ਨੂੰ ਪਤਾ ਲੱਗਿਆ ਤਾਂ ਉਹ ਕਾਰਤਿਕ ਦੇ ਕੋਲ ਗਏ, ਤਾਂ ਭਗਵਾਨ ਸ਼ਿਵ ਸ਼ੰਕਰ ਜੀ ਪ੍ਰਗਟ ਹੋਏ, ਕਾਰਤਿਕ ਨੂੰ ਰੋਕਿਆ ਕਿ ਤੂੰ ਇਸ ਤਰ੍ਹਾਂ ਨਾ ਕਰ। ਤਾਂ ਕਾਰਤਿਕ ਭਗਵਾਨ ਜੀ ਦੇ ਸਮਝਾਉਣ ਤੇ ਉਸਨੇ ਆਪਣਾ ਹਠ ਛੱਡ ਦਿੱਤਾ ਤੇ ਜਿਹੜੀ ਸਿਲਾ ਉੱਤੇ ਬੈਠ ਕੇ ਕਾਰਤਿਕ ਨੇ ਸਮਾਧੀ ਲਾਈ ਸੀ, ਉਸ ਸਿਲਾ ਦਾ ਨਾਮ ਮਲਕਾ ਰਾਜਨ ਜੋਤੀਲਿੰਗ ਤੀਰਥ ਹੈ। ਇਸ ਤੀਰਥ ਤੇ ਬਹੁਤ ਲੋਕ ਜਾਂਦੇ ਆ ਤੇ ਬੜੀ ਸ਼ਰਧਾ ਉੱਥੇ ਰੱਖਦੇ ਆ। 5 ਨੰਬਰ ਤੇ ਅੱਗੇ ਆਉਂਦਾ ਸੋਮਨਾਥ ਦਾ ਤੀਰਥ, ਫਿਰ ਸ਼੍ਰੀ ਮਹਾਕਲੇਸ਼ਵਰ ਦਾ ਤੀਰਥ, ਫਿਰ ਕੇਦਾਰਨਾਥ, ਬਦਰੀਨਾਥ, ਫਿਰ ਭੀਮ ਸ਼ੰਕਰ ਤੇ ਹੋਰ ਤੀਰਥ। ਇਹ ਬਾਕੀਆਂ ਦੀ ਕਥਾ ਫਿਰ ਆਪਾਂ ਕੱਲ੍ਹ ਦੇ ਸਮੇਂ ਵਿੱਚ ਸਰਵਣ ਕਰਾਂਗੇ। ਅੱਜ ਚਾਰ ਤੀਰਥਾਂ ਦੀ ਕਥਾ ਆਪਾਂ ਸਰਵਣ ਕੀਤੀ ਹੈ। ਭੁੱਲਾਂ ਚੁੱਕਾਂ ਦੀ ਖਿਮਾ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।